ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਾਂਗੇ ਨਵੀਂ ਰਿਲੀਜ਼ ਹੋਣ ਵਾਲੀ ਫਿਲਮ ਜੋ ਕਿ ਦਲਜੀਤ ਦੁਸਾਂਝ ਦੀ ਹੈ, ਜੋ ਕਿ ਪੰਜਾਬ 1995 ਅਤੇ ਜਿਹੜਾ ਕਿ ਇਹ ਖਾਲੜਾ ਦੀ ਜ਼ਿੰਦਗੀ ਦੇ ਆਧਾਰ ਦੇ ਉੱਤੇ ਜਿਹੜੀ ਕਿ ਇਹ ਫਿਲਮ ਬਣਾਈ ਗਈ ਸੀ, ਪਰ ਇਸ ਫਿਲਮ ਦੇ ਰਿਲੀਜ਼ ਹੋਣ ਨੂੰ ਲੈ ਕੇ ਜਿਹੜੀ ਕਿ ਇਸ ਦੇ ਉੱਤੇ ਰੋਕ ਲਗਾਈ ਗਈ, ਜਿਸ ਨੂੰ ਲੈ ਕੇ ਦਲਜੀਤ ਦੁਸਾਂਝ ਦੇ ਵੱਲੋਂ ਜਿਹੜੀ ਕਿ ਇਸ ਦੇ ਉੱਤੇ ਪੋਸਟ ਵੀ ਸਾਂਝੀ ਕੀਤੀ ਗਈ ਸੀ। ਕਿਤੇ ਨਾ ਕਿਤੇ ਉਸਨੇ ਆਪਣਾ ਜਿਹੜਾ ਕਿ ਦੁੱਖ ਵੀ ਜ਼ਾਹਿਰ ਕੀਤਾ ਸੀ ਕਿ ਜਿਹੜੀ ਫਿਲਮ ਆ ਉਹ ਜਿਹੜੀ ਕਿ ਖਾਲੜਾ ਦੀ ਜ਼ਿੰਦਗੀ ਦੇ ਉੱਤੇ ਬਣਾਈ ਗਈ ਆ, ਪਰ ਇਸ ਫਿਲਮ ਨੂੰ ਬੜਾ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਇਸ ਦੇ ਉੱਤੇ ਜਿਹੜੀ ਕਿ ਰੋਕ ਲਗਾ ਦਿੱਤੀ ਗਈ ਹੈ। ਉੱਥੇ ਹੀ ਸਾਡੇ ਨਾਲ ਇਸ ਫਿਲਮ ਨੂੰ ਲੈ ਕੇ ਜਿਹੜਾ ਕਿ ਪੱਤਰਕਾਰ ਗੁਰਪ੍ਰੀਤ ਰੰਧਾਵਾ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਉਹਨਾਂ ਦੇ ਕੋਲ ਇਸ ਮਾਮਲੇ ਨੂੰ ਲੈ ਕੇ ਕੀ ਅਪਡੇਟ ਆ, ਕਿ ਹੁਣ ਜਿਹੜੀ ਆ ਫਿਲਮ ਆ ਉਹ ਕਦੋਂ ਰਿਲੀਜ਼ ਹੋ ਸਕਦੀ ਹੈ।
ਸੋ ਗੱਲ ਕਰਾਂਗੇ ਅਦਾਕਾਰ ਦਲਜੀਤ ਦੁਸਾਂਝ ਦੀ ਨਵੀਂ ਫਿਲਮ ਨੂੰ ਲੈ ਕੇ, ਤਾਂ ਦੱਸ ਦਈਏ ਕਿ ਪੰਜਾਬ 95 ਫਿਲਮ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਆਖਰ ਕਿਹੜੇ ਕਾਰਨਾਂ ਕਰਕੇ ਰੋਕ ਜਿਹੜੀ ਕਿ ਲਗਾਈ ਗਈ ਹੈ ਤੇ ਹੁਣ ਕਦੋਂ ਜਿਹੜੀ ਕਿ ਇਹ ਫਿਲਮ ਰਿਲੀਜ਼ ਹੋਣ ਦੀ ਜਿਹੜੀ ਕਿ ਆਸ ਜਤਾਈ ਜਾ ਰਹੀ ਹੈ, ਇਸ ਪੂਰੇ ਮਾਮਲੇ ਨੂੰ ਲੈ ਕੇ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਪੱਤਰਕਾਰ ਰੰਧਾਵਾ ਜੀ। ਗੱਲਬਾਤ ਕਰਦੇ ਹਾਂ। ਰੰਧਾਵਾ ਜੀ, ਜਿਹੜੀ ਹਾਲ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਉੱਤੇ ਜੀਵਨੀ ਦੇ ਉੱਤੇ ਬਣਾਈ ਗਈ ਫਿਲਮ ਆ ਜਿਹੜੀ ਦਲਜੀਤ ਦੁਸਾਂਝ ਦੀ, ਇਸ ਦੇ ਉੱਤੇ ਰੋਕ ਲਗਾਈ ਗਈ ਹੈ। ਪਹਿਲਾਂ ਅਸੀਂ ਗੱਲ ਕਰਾਂਗੇ ਕਿ ਆਖਰ ਕਿਹੜੇ ਕਾਰਨਾਂ ਕਰਕੇ ਰੋਕ ਲਗਾਉਣੀ ਪਈ।
ਹਾਂ, ਐਕਚੁਅਲੀ ਜਿਹੜੇ ਇਹਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਬਾਰੇ ਜਿਹੜੀ ਸਟੋਰੀ ਇਹਦੇ ਵਿੱਚ ਪ੍ਰਕਾਸ਼ਿਤ ਕੀਤੀ ਗਈ ਹੈ ਨਾ, ਉਸ ਚੀਜ਼ ਨੂੰ ਲਗਭਗ ਕਿਤੇ ਨਾ ਕਿਤੇ ਜਿਹੜੀ ਇਹ ਕਾਂਗਰਸ ਸਰਕਾਰ ਦੇ ਟਾਈਮ ਦੀਆਂ ਜਿਹੜੀਆਂ ਉਸ ਟਾਈਮ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ ਨਾ, ਜਿਹੜੀਆਂ ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕਰਨ ਦੀਆਂ, ਠੀਕ ਆ, ਉਹਦੇ ਬਾਰੇ ਦਰਸਾਈ ਗਈ ਆ ਕਿਵੇਂ ਲਾਸ਼ਾਂ ਨੂੰ ਬਿਨਾਂ ਦੱਸੇ ਸਾੜ ਦਿੱਤਾ ਜਾਂਦਾ ਸੀਗਾ, ਠੀਕ ਆ, ਕਿਵੇਂ ਕਿਵੇਂ ਉੱਥੇ ਬੇਅਦਬੀ ਕੀਤੀ ਜਾਂਦੀ ਸੀ, ਤੇ ਉਸ ਚੀਜ਼ ਨੂੰ ਲੈ ਕੇ ਉਹਨਾਂ ਨੇ ਜਿਹੜੀ ਸਰਚ ਸੀ ਜਸਵੰਤ ਸਿੰਘ ਖਾਲੜਾ ਦੀ, ਉਹਦੇ ਉੱਤੇ ਆਧਾਰਿਤ ਮੂਵੀ ਸੀ ਇਹ।
ਜੀ। ਜੀ।
ਤੇ ਦਲਜੀਤ ਦੁਸਾਂਝ ਦੀ ਮੂਵੀ ਦੀ ਲਗਭਗ ਕਾਫੀ ਸਮੇਂ ਤੋਂ ਇਹਦੀ ਵੇਟ ਕੀਤੀ ਜਾ ਰਹੀ ਸੀ, ਪਰ ਪੰਜਾਬ ਦੇ ਵਿੱਚ ਜਦੋਂ ਮੂਵੀ ਨੂੰ ਬੈਨ ਕੀਤਾ ਗਿਆ, ਬੈਨ ਕਰਨ ਦਾ ਨਾ ਕਿਤੇ ਨਾ ਕਿਤੇ ਕਾਰਨ ਇਹ ਸਮਝ ਆ ਰਿਹਾ ਸੀਗਾ ਵੀ ਸ਼ਾਇਦ ਇਹ ਕਿਤੇ ਨਾ ਕਿਤੇ ਸਰਕਾਰਾਂ ਦੇ ਖਿਲਾਫ ਆ, ਪਰ ਸਰਕਾਰਾਂ ਦੇ ਖਿਲਾਫ ਨਹੀਂ ਸੀ ਮੂਵੀ ਇਹ।
ਜੀ। ਜੀ।
ਇਹ ਲਗਭਗ ਕਾਂਗਰਸ ਦੇ ਖਿਲਾਫ ਜ਼ਿਆਦਾਤਰ ਜਿਹੜੇ ਸੀਗੇ ਉਸ ਟਾਈਮ ਦੇ ਜਿਹੜੇ ਮੰਤਰੀ ਸੀਗੇ, ਉਸ ਟਾਈਮ ਦੇ ਜਿਹੜੇ ਸੰਤਰੀ ਸੀ, ਉਹਨਾਂ ਦੇ ਖਿਲਾਫ ਇਹ ਚੀਜ਼ ਲਗਭਗ ਜ਼ਿਆਦਾ ਤੈਅ ਹੁੰਦੀ ਸੀ। ਪਰ ਇਹ ਕਿਤੇ ਨਾ ਕਿਤੇ ਜਿਹੜੀ ਬੈਨ ਕੀਤੀ ਗਈ ਹੈ, ਸੂਤਰਾਂ ਦੇ ਹਵਾਲੇ ਤੋਂ ਗੱਲ ਜਿਹੜੀ ਸਾਹਮਣੇ ਆਈ ਆ, ਮੂਵੀ ਆਈ ਆ ਕੰਗਨਾ ਰਣੌਤ ਦੀ।
ਜੀ। ਜੀ।
ਜੇ ਕੰਗਨਾ ਰਣੌਤ ਤੇ ਦਲਜੀਤ ਦੁਸਾਂਝ ਕਲੈਸ਼ ਕਰ ਜਾਂਦੇ ਤਾਂ ਕੰਗਨਾ ਰਣੌਤ ਦੀ ਜਿਹੜੀ ਮੂਵੀ ਆ ਕਿਤੇ ਵੀ ਜਗ੍ਹਾ ਤੇ ਟਿਕਣੀ ਨਹੀਂ ਸੀ। ਇਸ ਕਰਕੇ ਉਹਨਾਂ ਨੇ ਦਲਜੀਤ ਦੁਸਾਂਝ ਦੀ ਮੂਵੀ ਟ੍ਰੇਲਰ ਨੂੰ ਸਾਰਿਆਂ ਨੂੰ ਬੈਨ ਕਰ ਦਿੱਤਾ ਵੀ ਕਿਉਂਕਿ ਜਲਦੀ ਜਿਹੜੀ ਕੰਗਨਾ ਰਣੌਤ ਆ ਉਹਦੀ ਜਿਹੜੀ ਮੂਵੀ ਆ ਉਹ ਅੱਗੇ ਚੱਲ ਸਕੇ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਜਿਹੜੇ ਕਿਆਸੇ ਲਗਾਏ ਜਾ ਰਹੇ ਨੇ, ਲਗਭਗ ਕਲੀਅਰ ਹੋਣ ਜਾ ਰਿਹਾ ਵੀ ਜਲਦੀ ਤੋਂ ਜਲਦੀ ਜਿਹੜੀ ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜਿਹੜੀ ਪੰਜਾਬ 95 ਮੂਵੀ ਆ ਇਹ ਬਹੁਤ ਜਲਦੀ ਜਿਹੜੀ ਹੈਗੀ ਪੰਜਾਬ ਦੇ ਵਿੱਚ ਵੀ ਰਿਲੀਜ਼ ਹੋਏਗੀ।
ਜੀ।
ਤੇ ਮੈਨੂੰ ਇਹ ਲੱਗ ਰਿਹਾ ਵੀ ਬਿਨਾਂ ਕੱਟ ਤੋਂ ਮੂਵੀ ਰਿਲੀਜ਼ ਹੋਏਗੀ, ਸ਼ਾਇਦ ਕੋਈ ਨਾ ਕੱਟ ਲੱਗੇ।
ਜੀ। ਜੀ, ਇਹ ਵੀ ਗੱਲ ਸਾਹਮਣੇ ਆਈ ਸੀ ਰੰਧਾਵਾ ਜੀ ਕਿ ਜਦੋਂ ਮੂਵੀ ਨੇ ਰਿਲੀਜ਼ ਹੋਣਾ ਸੀ ਉਸ ਤੋਂ ਪਹਿਲਾਂ ਵੀ ਇਸ ਦੇ ਵਿੱਚ ਕਹਿੰਦੇ ਕਈ ਗੱਲਾਂ ਨੂੰ ਲੈ ਕੇ ਜਿਹੜੇ ਕਿ ਮੂਵੀ ਦੇ ਵਿੱਚ ਕੱਟ ਲਗਾਏ ਗਏ ਸੀ। ਆਖਰ ਕਿੰਨੀ ਕੁ ਗਿਣਤੀ ਜਿਹੜੀ ਕਿ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਜਿਹੜਾ?
ਜਿਹੜੇ ਕੱਟਾਂ ਦੀ ਗਿਣਤੀ ਲਗਭਗ 100 ਕੱਟ, ਲਗਭਗ 100 ਤੋਂ ਲੈ ਕੇ 80 ਤੋਂ ਲੈ ਕੇ 100 ਕੱਟ ਦੇ ਵਿੱਚ ਕੱਟ ਲਗਾਏ ਗਏ ਸੀਗੇ। ਪਰ ਇੱਥੇ ਕਿਤੇ ਨਾ ਕਿਤੇ ਜਿਹੜੇ ਹੁਣ ਕੁਝ ਕੁ ਬਿਆਨ ਜਿਹੜੇ ਬੀਜੇਪੀ ਦੇ ਜਿਹੜੇ ਲੀਡਰਾਂ ਵੱਲੋਂ ਵੀ ਆ ਰਹੇ ਨੇ ਸਾਹਮਣੇ ਵੀ ਇਸ ਮੂਵੀ ਨੂੰ ਰਿਲੀਜ਼ ਹੋਣ ਦੇਣਾ ਚਾਹੀਦਾ, ਕਿਉਂਕਿ ਸਿੱਖ ਕੌਮ ਦੀ ਸਭ ਤੋਂ ਵੱਡੀ ਇੱਕ ਤਰਾਸਦੀ ਨੂੰ ਦਰਸਾਉਂਦੀ ਹੋਈ ਮੂਵੀ ਆ, ਤੇ ਉਹਦੇ ਵਿੱਚ ਜੇ ਕੋਈ ਬੀਜੇਪੀ ਲੀਡਰ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਪੋਜ਼ੀਟਿਵ ਵਿਊ ਜ਼ਰੂਰ ਇਸ ਮੂਵੀ ਨੂੰ ਲੈ ਕੇ ਸਾਹਮਣੇ ਆ ਰਿਹਾ, ਤੇ ਬੜੀ ਜਲਦੀ ਸਾਨੂੰ ਲੱਗਦਾ ਵੀ ਇਹ ਜਿਹੜੀ ਪੰਜਾਬ 95 ਮੂਵੀ ਹੈ ਦਲਜੀਤ ਦੁਸਾਂਝ ਦੀ, ਜਲਦੀ ਪੰਜਾਬ ਦੇ ਵਿੱਚ ਵੀ ਜਿਹੜੀ ਰਿਲੀਜ਼ ਹੋਵੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਰੰਧਾਵਾ ਜੀ।
ਖੈਰ ਦੱਸਦੀ ਹੈ ਕਿ ਜਿਹੜੀ ਇਹ ਪੰਜਾਬ 1995 ਫਿਲਮ ਹੈ, ਇਹ ਫਰਵਰੀ ਦੇ ਵਿੱਚ ਰਿਲੀਜ਼ ਹੋਣੀ ਸੀ, ਪਰ ਇਸ ਦੇ ਉੱਤੇ ਰੋਕ ਲਗਾ ਦਿੱਤੀ ਗਈ ਕਿਸੇ ਕਾਰਨਾਂ ਨੂੰ ਲੈ ਕੇ। ਪਰ ਹੁਣ ਦੇਖਣਾ ਹੋਵੇਗਾ ਕਿ ਆਖਰ ਕਦੋਂ ਜਲਦ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਂਦਾ ਹੈ। Bureau report, Chankata news.